ਸਿਆਣਾ ਹੋ
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ।
ਮੈਂ ਕੋਈ ਟੀਕਾ ਲਾ ਕੇ ਨਾ ਚੋਕਰ ਪਾ ਦੇ, ਬਾਅਦ ਚ ਲਾ ਦੇ ਥੋੜੇ ਥੋੜਾ ਪਾ ਦੇ, ਬਾਅਦ ਚੋਕਰ ਪਾ ਦੇ
ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਚਾਰ ਨਗ ਆ ਜੀ, ਤਿੰਨ ਤਾਂ ਬੱਚੇ ਆ ਛੋਟੇ ਤੇ ਇੱਕ ਤੋਕੜ ਗੱਭਣ ਮੱਝ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਇੱਕ ਸਪੈਸ਼ਲ ਬੇਨਤੀ ਹੈ ਵੀਰੇ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ।
ਪਾ ਦੇ।
ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮਹਿਰੋਂ ਆ ਜੀ, ਤਹਿਸੀਲ ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ, ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ।
ਠੀਕ ਆ ਬਾਈ, ਚਾਰ ਨਗ ਆ ਜੀ ਅੱਜ।
ਚਾਰ ਨਗ ਆ ਵੀਰੇ, ਇੱਕ ਤੋਕੜ ਗੱਭਣ, ਤਿੰਨ ਬੱਚੇ ਕੱਟੇ।
ਠੀਕ ਆ ਜੀ, ਤੋਕੜ ਗੱਭਣ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਵੀਰੇ?
ਸੂਆ ਵੀਰੇ ਅਗਲੇ ਨੇ ਤੀਜਾ ਕਿਹਾ, ਕੋਈ ਕਹਿਣਾ ਮਰਜ਼ੀ ਮੰਨ ਲੈ।
ਠੀਕ ਆ ਜੀ, ਕਿੰਨੇ ਸਮੇਂ ਦੀ ਗੱਭਣ ਆ ਜੀ?
ਹਾਂਜੀ ਵੀਰੇ, ਚਾਰਾਂ ਮਹੀਨੇ ਦੀ ਗੱਭਣ, ਮੋਹਰਲੇ ਥਣੋਂ ਤਿਲ ਆ ਜੀ।
ਇੱਕ ਤੁਹਾਨੂੰ ਦੁੱਧ ਕਿੰਨਾ
ਹਾਂਜੀ ਹਾਂਜੀ, ਚਵਾਈ ਇੱਕ ਨੰਬਰ ਆ ਜੀ। ਦੁੱਧ ਵੀਰੇ ਅਗਲੇ ਨੇ ਛੇ ਕਿਲੋ ਦੱਸਿਆ, ਚਾਰ ਮੰਨ ਲਓ, ਆਪਣੇ ਕੋਲ ਰਾਤ ਹੀ ਆਈ ਆ।
ਮਿਲਦੀ ਕਿਵੇਂ ਆ?
ਮਿਲਦੀ ਵੀਰੇ ਹੁਣ ਰਾਤ ਆਈ ਆ, ਐਵੇਂ ਆਪਾਂ ਝੂਠ ਨਹੀਂ ਮਾਰਨਾ, ਸਵੇਰੇ ਟੀਕਾ ਮਾਰ ਕੇ ਚੋਈਏ, ਉੱਥੇ ਥਾਪੀ ਤੇ ਮਿਲਦੀ, ਹਿੱਲੀ ਜੁੱਲੀ ਨਹੀਂ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂ
ਸੂਆ ਜਿਹੜਾ ਮਰਜ਼ੀ ਮੰਨ ਲਿਓ ਜੀ, ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਸਪੈਸ਼ਲੀ ਬੇਨਤੀ ਹੈ ਕਿ ਆਪਦਾ ਡਾਕਟਰ
ਆਪਦਾ ਵੀਰੇ ਡਾਕਟਰ ਲੈ ਕੇ ਆਵੇ ਅਗਲਾ, ਜੇ ਨਹੀਂ ਲੈ ਕੇ ਆਉਂਦਾ ਕੋਈ ਦੂਰ ਆ, ਆਪਾਂ ਮੱਝ ਪਾ ਕੇ ਭੇਜ ਦਿਆਂਗੇ, ਉੱਥੇ ਉੱਥੇ ਚੈੱਕ ਕਰ,
ਹਾਂ ਉੱਤਰ ਦੀ ਚੈੱਕ ਕਰਾ ਲੈ। ਇੱਕ ਜਾਣੀ ਜਿੱਦੇ ਮੱਝ ਲੈ ਕੇ ਗਿਆ ਉਹ ਚੌਵੀ ਘੰਟਿਆਂ ਦੀ ਗਾਰੰਟੀ ਆ, ਚੌਵੀ ਘੰਟਿਆਂ 'ਚ ਆਪਦੀ ਚੈੱਕ ਕਰਾ ਲੈ ਜੀ ਆਪਦੇ ਪਰਸਨਲ ਡਾਕਟਰ ਤੋਂ।
ਗਾਰੰਟੀ ਹੈ ਵੀਰੇ। ਹਾਂ ਪਰ ਆਪਾਂ ਅਗਲੇ ਦੇ ਡਾਕਟਰ ਕੋਲ ਚੈੱਕ ਕਰਵਾ ਕੇ ਦੇਵਾਂਗੇ ਵੀਰੇ, ਐ ਨਹੀਂ ਦਿੰਦੇ।
ਠੀਕ ਆ ਜੀ, ਆਪਦੇ ਪਰਸਨਲ ਡਾਕਟਰ ਤੋਂ ਚੈੱਕ ਕਰਾ ਲੈ, ਸਪੈਸ਼ਲ ਬੇਨਤੀ ਆ।
ਹਾਂ
ਦੁੱਧ ਤਾਂ ਜ਼ਿਆਦਾ ਸੀਗਾ, ਤੁਸੀਂ ਚਾਰ ਹੀ ਮੰਨ ਕੇ ਆਇਓ। ਬਾਈ ਕਹਿੰਦਾ ਉੱਪਰਾ ਕਰ ਗਈ ਆ ਥੋੜਾ ਜਿਹਾ।
ਉੱਪਰਾ ਕਰ ਜਾਂਦਾ ਵੀਰੇ ਪਸ਼ੂ, ਇਹ ਨਹੀਂ ਪਤਾ ਵੱਧ ਹੀ ਕੱਢ ਦੇਵੇ।
ਹਾਂਜੀ
ਛੇ ਦੱਸਿਆ ਮਾਲਕਾਂ ਨੇ, ਆਪਾਂ ਵੀਰੇ ਚਾਰ ਦੱਸ ਦੇ, ਚਾਰਾਂ ਮਹੀਨੇ ਦੀ ਗੱਭਣ, ਮੋਹਰਲਾ ਥਣ ਤਿਲ ਆ ਵੀਰੇ।
ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ ਜੀ। ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਛੋਟਾ ਜਿਹਾ ਭਾਅ ਬਈ ਇਹਦਾ, ਜਮਾ ਛੋਟਾ ਜਿਹਾ,
ਓਏ
ਥੋੜਾ ਜਿਹਾ ਕੈਮਰੇ ਤੋਂ ਡਰਦੇ ਆ ਜੀ ਪਸ਼ੂ। ਛੋਟਾ ਜਿਹਾ ਭਾਅ ਵੀਰੇ ਇਹਦਾ।
ਭਾ ਵੀਰੇ ਇੱਕ ਗੱਲ ਹੋਰ ਆ, ਧਾਰ ਧੂਰ ਬਹੁਤ ਚੰਗੀ ਆ, ਭਾਵਾਂ ਕੋਈ ਜਵਾਕ ਝੋਲੇ ਅਗਲੇ ਦਾ, ਇਹ ਨਹੀਂ ਗੱਲ ਕੋਈ ਹੈਲਦੀ ਜੁਲਦੀ ਨੀ ਗੀ।
ਠੀਕ ਆ ਜੀ, ਠੀਕ ਆ ਜੀ, ਗਾਰੰਟੀ ਆ,
ਹਾਂ ਬਾਕੀ ਯਾਰ ਵੀਰੇ ਭਾ ਇਹਦਾ ਕੱਟਿਆਂ ਵਾਲੇ ਵਾਲਾ ਮੁੱਲ ਹੀ ਆ, ਇਹ ਬਿਆਲੀ ਹਜ਼ਾਰ ਦੀ ਦੇ ਦੇ।
ਆਫਰ ਹੀ ਆ ਜੀ।
ਹਾਂ ਮਾਨ ਤਾਨ ਵੀ ਕਰ ਦਿਆਂਗੇ ਵਿੱਚ।
ਇੰਨੀ ਕੁ ਤਾਂ ਦੂਜੇ ਪਾਸੇ ਵੀ ਹੈਗੀ ਆ।
ਹਾਂ
ਬਿਆਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਬਿਲਕੁਲ ਛੋਟਾ ਭਾਅ ਏ। ਦੁੱਧ ਚਾਰ ਕਿਲੋ ਚੋ ਕੇ ਲੈ ਜਾਓ, ਡਾਕਟਰ ਆਪਦਾ ਨਾਲ ਲੈ ਕੇ ਉਹ ਚਾਰ ਮਿੰਟ ਘੱਟ ਨਹੀਂ ਕੱਢਦੀ।
ਪਾਈਆ ਵੀਰੇ ਵੱਧ ਕੱਢੂਗੀ, ਅੱਧਾ ਕਿਲੋ ਘੱਟ ਨਹੀਂ।
ਉੱਪਰਾ ਕਰਕੇ ਜਦੋਂ ਛੇ ਚੋ ਕੇ ਲਿਆਂਦਾ ਥੋੜਾ ਜਿਹਾ ਉੱਪਰਾ ਨਾ ਪੰਜ ਦਾ ਕੱਢ ਹੀ ਦਿੰਦਾ ਪਸ਼ੂ। ਤੇ ਤਿੰਨ ਫਿਰ ਥੋੜੇ ਛੋਟੇ ਬੱਚੇ ਵੀ ਲਿਆਂਦੇ ਬਈ।
ਹਾਂਜੀ ਵੀਰੇ, ਬੱਚੇ ਨਾ ਹਾਤੇ 'ਚ ਮਈਆਂ ਗਈਆਂ ਸੀ ਚੰਗੀਆਂ, ਤੇ ਉੱਥੋਂ ਆਈਆਂ ਵੀਰੇ, ਉਹਨਾਂ ਨੇ ਦੇ ਦਿੱਤੇ, ਬੱਚੇ ਪਾਲੇ ਵੇ ਸੀਗੇ ਜੀ।
ਠੀਕ ਆ ਵੀਰੇ, ਠੀਕ ਆ ਵੀਰੇ।
ਹਾਂਜੀ
ਆਹ ਕੱਟੀ ਦੀ ਕਿੰਨੀ ਕੁ ਉਮਰ ਆ?
ਵੀਰੇ ਕੱਟ ਐਵੇਂ ਆਪਾਂ ਝੂਠ ਨਹੀਂ ਮਾਰਨਾ, ਕਹਿਣ ਨੂੰ ਵੀਰੇ ਆਪਾਂ ਕਿਹੜਾ ਵੀ ਕੋਈ ਜਵਾਕ ਆ ਵੀ ਕਹਿ ਨਹੀਂ ਸਕਦੇ ਆ ਇੰਨੇ ਟਾਈਮ ਦੀ ਉਹਨੇ ਟਾਈਮ ਦੀ, ਆਪਾਂ ਨੂੰ ਵੀਰੇ ਕੋਈ ਪਤਾ ਨਹੀਂ ਹੈ।
ਸਹੀ ਗੱਲ,
ਬੱਚੀਆਂ ਨਵਾਂ ਦੰਦੋ ਹਜੇ ਜਮਾਂ ਆਮ, ਜਿੰਨੀ ਮਰਜ਼ੀ ਮੰਨ ਲਾ, ਕੋਈ ਦੋਵਾਂ ਮਹੀਨੇ ਦੀ ਮੰਨ ਲਾ, ਕੋਈ ਚਾਰਾਂ ਦੀ ਮੰਨ ਲਵੇ, ਕੋਈ ਸਾਲ ਦੀ ਮੰਨ ਲਵੇ, ਪਰ ਇਹ ਗੱਲ ਹੈਗੀ ਆਪਾਂ ਨੂੰ ਇਹਦਾ ਦਿਖਦੇ ਵੀ ਜਵਾਕ ਹੀ ਆ।
ਦੰਦੋਂ ਖੀਰੀ ਆਈਆਂ, ਉਮਰ ਜਿੰਨੀ ਮਰਜ਼ੀ ਮੰਨ ਲੈ। ਸਹੀ ਗੱਲ ਹੈ ਜੀ।
ਹਾਂ ਚਾਰਾਂ ਥਾਣਾ ਦੇ ਬਈ, ਚਾਰ ਚਾਰ ਹੀ ਥਾਣਾ, ਕੋਈ ਪੰਜਵਾਂ ਫੁੱਟ ਵੀ ਹੋਵੇ ਉਹਦੀ ਜ਼ਿੰਮੇਵਾਰੀ।
ਝੋਲੀ ਤੁਸੀਂ ਦੇਖ ਸਕਦੇ ਹੋ, ਗਾਰੰਟੀ ਆਪਣੀ।
ਹਾਂ
ਠੀਕ ਹੈ ਵੀਰੇ, ਤੇ ਇਹ ਕੱਲੀ ਕੱਲੀ ਦਾ ਮੁੱਲ ਕਰਨਾ ਕਿ ਜੋ ਤਿੰਨਾਂ ਦਾ ਇਕੱਠੇ?
ਨਹੀਂ ਨਹੀਂ ਵੀਰੇ, ਕੱਲੀ ਕੱਲੀ ਦੇ ਕਰਾਂਗੇ ਕਰਕੇ ਕੋਈ ਮੁੜ ਕੇ।
ਇੱਕ ਇੱਕ ਨੰਬਰ ਦਾ ਕਿੰਨਾ ਜੀ?
ਇੱਕ ਨੰਬਰ ਦਾ ਵੀਰੇ ਸਾਢੇ ਪੰਦਰਾਂ ਹਜ਼ਾਰ ਤੇ ਦੋ ਨੰਬਰ ਦਾ ਸਾਢੇ ਗਿਆਰਾਂ ਹਜ਼ਾਰ, ਤਿੰਨ ਨੰਬਰ ਦਾ ਵੀ ਸਾਢੇ ਗਿਆਰਾਂ, ਜੇ ਉਹ ਇਕੱਠਾ ਲੈ ਲਊਗਾ ਤੇਈ ਬਣ ਗਿਆ, ਉਹ ਜੋੜਾ ਵੀਹ ਦਾ ਦੇ ਦੇ।
ਠੀਕ ਹੈ ਜੀ, ਹਾਂਜੀ, ਜੋੜਾ ਵੀਹ ਦਾ ਦੇ ਦਾਂਗੇ।
ਹਾਂ,
ਠੀਕ ਹੈ ਜੀ। ਇੱਕ ਨੰਬਰ ਦਾ ਸਾਢੇ ਪੰਦਰਾਂ ਹਜ਼ਾਰ।
ਪਰ ਇੱਕ ਗੱਲ ਹੈਗੀ ਆ ਵੀਰੇ, ਕਹਿਣ ਵਾਲੀ ਗੱਲ ਨਹੀਂ ਬਈ, ਇਹਨਾਂ ਦੀਆਂ ਮਾਵਾਂ ਹੁਣ ਵਿਖਾ ਦਿਆਂਗੇ, ਪੰਦਰਾਂ ਪੰਦਰਾਂ ਕਿਲੋ ਚੌਦਾਂ ਚੌਦਾਂ ਕਿਲੋ ਦੁੱਧ ਹੁਣ ਦੇਈ ਜਾਂਦੇ ਆ ਬੱਚੇ ਤੇ ਉਹਨਾਂ ਦੇ ਜਿਹਨਾਂ ਦੇ।
ਹਾਂਜੀ, ਸਹੀ ਗੱਲ ਹੈ, ਚੰਗੀਆਂ ਜੀ। ਬਾਕੀ ਚੈੱਕ ਕਰ ਸਕਦੇ ਹੋ, ਬਾਕੀ ਫੇਸ ਕੁਆਲਿਟੀ ਦੇਖ ਲਓ ਜੀ, ਦੋਨਾਂ ਦੀਆਂ ਸੋਹਣੀ ਆ।
ਪਿੱਠ ਪੁੱਠ ਬਹੁਤ ਚੰਗੀ ਆ ਵੀਰੇ।
ਆਹ ਤਾਂ ਕਰਮ ਵਾਲੀ ਸਿੰਗ ਗੋਲ ਵੀ ਕਰਦੀ ਹੁੰਦੀ ਆ।
ਬਾਕੀ ਬਈ ਯਾਰ ਜੇ ਮੰਨ ਲਾ ਜੋੜਾ ਲੈਂਦਾ ਅਗਲਾ ਵੀਹ ਦਾ ਵਾ ਯਾਰ, ਦਸ ਦਸ ਦਾ ਐਡਾ ਬੱਚਾ ਯਾਰ ਪਾਲਣ ਤੇ ਅਗਲਾ ਵੀ ਜਿਹੜਾ ਲਊਗਾ ਅਗਲੇ ਨੂੰ ਵੀ ਪਤਾ ਯਾਰ ਵੀ ਮਿਹਨਤੀ ਦੁੱਧ ਹੀ ਅਗਲਾ ਪਿਆ ਜਾਂਦਾ ਇੰਨਾ।
ਸਹੀ ਗੱਲ ਹੈ ਜੀ, ਦੁੱਧ ਹੀ ਇੰਨੇ ਕੁ ਦਾ ਤਾਂ ਪੀ ਜਾਂਦੇ।
ਹਾਂ,
ਬਾਕੀ ਚੈੱਕ ਕਰ ਸਕਦੇ ਹੋ, ਚੰਗੀ ਮਾਂ ਦੇ ਪੇਟੋਂ ਪੈਦਾ ਹੋਈਆਂ ਜੀ, ਮਿਲਕ ਰਿਕਾਰਡ ਚੰਗਾ, ਬਾਕੀ ਮੁਰਾ ਜੀ ਪੈਂਦੀ ਆ।
ਕੋਈ ਲੱਤ ਨਹੀਂ ਵਿੰਗੀ, ਕੋਈ ਕੁਛ ਨਹੀਂ, ਬਾਕੀ ਸਾਰਾ ਸਾਫ ਆ ਬਈ ਬੱਚੀ।
ਸਹੀ ਗੱਲ ਆ ਜੀ। ਡਿਮਾਂਡ ਤੁਹਾਨੂੰ ਦੱਸਤੀ ਜੋੜੇ ਦੀ ਵੀਹ ਆ, ਕੱਲੀ ਕੱਲੀ ਦੀ ਸਾਢੇ ਗਿਆਰਾਂ ਸਾਢੇ ਗਿਆਰਾਂ ਜੀ। ਤੇ
ਆਹ ਤਾਂ ਊਂ ਵੀ ਬਾਈ ਸਾਰੀ ਜੈਡ ਬਲੈਕ ਆ, ਐਨ ਜਮਾ ਇੱਕ ਵੀ ਵਾਲ ਚਿੱਟਾ ਹੈ ਨਹੀਂ ਵੀਰੇ ਇਹਦੇ ਤੇ।
ਆਹ ਪਰਲੀ ਦਾ ਸਹੀ ਗੱਲ ਆ, ਆ ਇਹਨਾਂ ਦੀ ਪੂਛ ਚਿੱਟੀ ਆ, ਉਹ ਜੈਡ ਬਲੈਕ ਆ ਜੀ। ਬਾਕੀ ਜਿਹਨੂੰ ਨਾ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।